ਜੋ ਜਾਣਦਾ ਹੈ ਤੱਤ ਦੀ ਗੱਲ, ਨਿਚੋੜ ਦੀ ਗੱਲ, ਉਹ ਨਿੰਦਾ ਨਹੀਂ ਕਰਦਾ, ਤੇ ਜਿਹਨੂੰ ਤੱਤ ਨਿਚੋੜ ਦਾ ਗਿਆਨ ਨਹੀਂ, ਨਿੰਦਾ ਕਰਦਾ ਹੀ ਉਹ ਹੈ, ਤੇ ਉਹਦੀ ਗੱਲ ਦੀ ਪਰਵਾਹ ਕਰਨ ਦੀ ਲੋੜ ਨਹੀਂ। ਉਹ ਤੇ ਖਾਲੀ ਭਾਂਡਾ, ਉਹਨੇ ਤਾਂ ਖੜਕਣਾ ਹੈ। ਕਹੋ ਕਬੀਰ ਛੂਛਾ ਘੱਟ ਬੋਲੇ, ਭਰਿਆ ਹੋਏ ਸੋ ਕਬੋ ਨਾ ਡੋਲੇ। ਦਨਾਈ ਨਾਲ ਭਰਿਆ ਬੰਦਾ ਕਦੇ ਨਿੰਦਾ ਦੇ ਰਾਹ ਤੇ ਨਹੀਂ ਤੁਰਦਾ। ਤੇ ਯਾਦ ਰਹੇ, ਨਿੰਦਾ ਦਾ ਅਰਥ ਕੀ ਹੈ? ਸਹੀ ਨੂੰ ਗਲਤ ਕਹਿਣਾ, ਇਹ ਨਿੰਦਾ ਹੈ। ਸਹੀ ਨੂੰ ਸਹੀ ਕਹਿਣਾ ਇਹ ਸੱਚ ਹੈ, ਗਲਤ ਨੂੰ ਗਲਤ ਕਹਿਣਾ ਇਹ ਸੱਚ ਹੈ। ਸਹੀ ਨੂੰ ਗਲਤ ਆਖਣਾ ਨਿੰਦਾ ਹੈ ਤੇ ਗਲਤ ਨੂੰ ਸਹੀ ਕਹਿਣਾ ਚਾਪਲੂਸੀ ਹੈ। ਵੀ ਗਲਤ ਹੋ ਰਿਹਾ ਤੇ ਮੈਂ ਜਾਣ ਕੇ ਆਖਾਂ ਨਹੀਂ ਨਹੀਂ ਜੀ ਸਹੀ ਹੈ, ਸਹੀ ਹੈ, ਸਹੀ ਹੈ, ਨਹੀਂ, ਇਹ ਚਾਪਲੂਸੀ ਹੈ। ਤੇ ਜੇ ਸਹੀ ਨੂੰ ਗਲਤ ਆਂਦਾ ਕੋਈ, ਕੋਈ ਹੈ ਸਹੀ ਪਰ ਉਹਨੂੰ ਆਪਣੇ ਕਿਸੇ ਨਿੱਜੀ ਕਾਰਨ ਕਰਕੇ ਗਲਤ ਆਖਿਆ ਜਾਏ, ਇਹ ਨਿੰਦਾ ਹੈ। ਜਿਵੇਂ ਵਿਦਵਾਨਾਂ ਨੇ ਉਦਾਹਰਨ ਦਿੱਤੀ, ਉਹ ਕਹਿੰਦੇ ਕੰਡੇ ਨੂੰ ਫੁੱਲ ਆਖਣਾ ਚਾਪਲੂਸੀ ਹੈ, ਫੁੱਲ ਨੂੰ ਕੰਡਾ ਆਖਣਾ ਨਿੰਦਾ ਹੈ, ਫੁੱਲ ਨੂੰ ਫੁੱਲ ਤੇ ਕੰਡੇ ਨੂੰ ਕੰਡਾ ਆਖਣਾ ਸੱਚ ਹੈ। ਠੀਕ ਇਸੇ ਤਰੀਕੇ ਨਾਲ ਕਬੀਰ ਜੀ ਮਹਾਰਾਜ ਕਹਿੰਦੇ ਨੇ, ਲੋਗ ਕੇ ਨਿੰਦਾ ਬਪੁੜਾ, ਵਿਚਾਰੇ ਲੋਕ, ਇਹ ਇਹਨਾਂ ਦੀ ਨਿੰਦਾ ਕੀ ਮਾਇਨੇ ਰੱਖਦੀ ਹੈ, ਇਹਨਾਂ ਦੀ ਨਿੰਦਾ ਦੇ ਕੀ ਅਰਥ ਨੇ, ਇਹਨਾਂ ਦੇ ਸ਼ਬਦਾਂ ਦਾ ਕੀ ਮਤਲਬ ਹੈ? ਇਹ ਤਾਂ ਖੌਰੂ ਪਾ ਸਕਦੇ, ਰੌਲਾ ਪਾ ਸਕਦੇ ਨੇ, ਜੇ ਮਨ ਨਹੀਂ ਗਿਆਨ, ਇਹਨਾਂ ਨੂੰ ਉਸ ਰਾਹ ਦਾ ਗਿਆਨ ਹੀ ਨਹੀਂ ਜਿਸ ਰਾਹ ਦੇ ਉੱਤੇ ਕਬੀਰ ਨੇ ਤੁਰਨਾ ਹੈ, ਜਾਂ ਜਿਸ ਗੱਲ ਜਿਸ ਜਿਸ ਰਾਹ ਦੀ ਗੱਲ ਕਬੀਰ ਜੀ ਕਹਿੰਦੇ ਮੈਂ ਕਰ ਰਿਹਾ, ਇਹਨਾਂ ਨੂੰ ਤਾਂ ਉਹਦਾ ਗਿਆਨ ਹੀ ਨਹੀਂ। ਇਹ ਵਿਚਾਰੇ ਕੀ ਨਿੰਦਣ ਭੰਡਣ, ਕੀ ਸਮੀਖਿਆ ਕਰਨਗੇ, ਕੀ ਉਹਦਾ ਅਰਥ ਤੱਤ ਭਾਵ, ਕੀ ਸੱਚ ਦੱਸਣਗੇ ਦੁਨੀਆ ਨੂੰ ਵੀ ਕਬੀਰ ਕਿਉਂ ਗਲਤ ਹੈ। ਇਸ ਕਰਕੇ ਇਹਨਾਂ ਦੀ ਗੱਲ ਦਾ ਮੇਰੇ ਵਾਸਤੇ ਕੋਈ ਅਰਥ ਨਹੀਂ। ਉਹਨਾਂ ਨੇ ਇੱਕ ਸ਼ਬਦ ਵਿੱਚ ਇਹ ਵੀ ਕਿਹਾ, ਨਿੰਦੋ ਨਿੰਦੋ ਮੋਕੋ ਲੋਗ ਨਿੰਦੋ, ਨਿੰਦਾ ਜਨ ਕੋ ਖਰੀ ਪਿਆਰੀ, ਨਿੰਦਾ ਬਾਪ ਨਿੰਦਾ ਮਹਿਤਾਰੀ, ਹਿਰਦੈ ਸ਼ੁੱਧ ਜੋ ਨਿੰਦਾ ਹੋਏ, ਹਮਰੇ ਕਪਰੇ ਨਿੰਦਕ ਧੋਏ, ਨਿੰਦਾ ਕਰੇ ਸੋ ਹਮਰਾ ਮੀਤ, ਨਿੰਦਕ ਮਾਏ ਹਮਾਰਾ ਚੀਤ।